ਜਿਸ ਤਰ੍ਹਾਂ ਕਿ ਸਾਡੇ ਨਾਲ ਅਮਨਦੀਪ ਕੌਰ ਮੈਮ ਮੌਜੂਦ ਹਨ ਤੇ ਗੱਲਬਾਤ ਕਰਦੇ। ਮੈਮ, ਕਾਰਨ ਕੀ ਹੈ ਕਿ ਜਿਹੜੀ ਤੁਹਾਡੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਹਾਂਜੀ, ਇੱਥੇ ਇੱਕ ਨੈਸ਼ਨਲ ਕਨਕਲੇਵ ਹੋ ਰਹੀ ਹੈ Association of National Board Accredited Institutes ਦੀ। ਐਸੋ ਇਹ ਜਿਹੜੀ ਨੈਸ਼ਨਲ ਬੋਰਡ ਅਕ੍ਰੈਡਿਟਡ ਇੰਸਟੀਚਿਊਟਸ ਹੁੰਦੀਆਂ ਨੇ, ਇਹ ਪੋਸਟ ਗ੍ਰੈਜੂਏਟ ਡਿਗਰੀਜ਼ ਦਿੰਦੇ ਆ, ਜਿਹਨੂੰ ਕਿ ਡੀਐਨਬੀ ਕਿਹਾ ਜਾਂਦਾ ਹੈ, ਜਿਹੜੀ ਕਿ ਇਕੁਇਵਲੈਂਟ ਹੁੰਦੀ ਹੈ ਐਮਐਸ ਤੇ ਐਮਸੀਐਚ ਦੇ। ਐਮਬੀਬੀਐਸ ਕਰਨ ਤੋਂ ਬਾਅਦ ਡਾਕਟਰਸ ਨੂੰ ਇਹ ਪੋਸਟ ਗ੍ਰੈਜੂਏਟ ਡਿਗਰੀ। ਇਹ ਨੈਸ਼ਨਲ ਲੈਵਲ ਦੀ ਕਾਨਫਰੰਸ ਹੈ। ਨੈਸ਼ਨਲ ਲੈਵਲ ਤੇ ਜਿੰਨੇ ਵੀ ਸਾਡੀਆਂ ਇੰਸਟੀਚਿਊਟਸ ਅਕ੍ਰੈਡਿਟਡ ਨੇ, ਜਿਨ੍ਹਾਂ ਦੀ ਕਿ ਕਾਊਂਟਿੰਗ ਅੱਠ ਸੌ ਤੋਂ ਜ਼ਿਆਦਾ ਹੈ, ਸਾਰੇ ਉਹਦੇ ਮੈਂਬਰ ਆ। ਤੇ ਇੱਥੇ ਅਸੀਂ ਨੈਸ਼ਨਲ ਬੋਰਡ ਆਫ ਐਗਜ਼ਾਮੀਨੇਸ਼ਨ ਦੇ ਪ੍ਰੈਜ਼ੀਡੈਂਟ ਤੇ ਐਗਜ਼ੈਕਟਿਵ ਡਾਇਰੈਕਟਰ ਵੀ ਸਾਡੇ ਨਾਲ ਆਉਣਗੇ, ਜਿੱਥੇ ਕਿ ਵਿਚਾਰ ਵਟਾਂਦਰੇ ਹੋਣਗੇ, ਸਾਂਝਾਂ ਹੋਣਗੀਆਂ, ਸੁਜੈਸ਼ਨਸ ਲਈਆਂ ਜਾਣਗੀਆਂ, ਕੁਝ ਗ੍ਰੀਵੈਂਸਸ ਸੁਣੀਆਂ ਜਾਣਗੀਆਂ ਤੇ ਦੇਸ਼ ਦੀ education, post graduate education policy ਨੂੰ ਇਵੋਲਵ ਕਰਨ ਦੀਆਂ ਪ੍ਰਪੋਜ਼ਲਸ ਬਣਨਗੀਆਂ।
ਮੈਮ, ਇਹ ਜਿਹੜਾ ਪ੍ਰੋਗਰਾਮ ਤੁਸੀਂ ਕਹਿ ਰਹੇ ਹੋ, ਕਦ ਹੋਏਗਾ ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੋਏਗਾ?
ਇਹ ਪ੍ਰੋਗਰਾਮ ਕੱਲ੍ਹ ਸਵੇਰੇ ਅੱਠ ਵਜੇ ਸ਼ੁਰੂ ਹੋ ਜਾਏਗਾ। ਕੱਲ੍ਹ ਸਵੇਰੇ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੋਏਗਾ, ਜਿਹਦੀ ਪ੍ਰਧਾਨਗੀ ਪੰਜਾਬ ਦੇ ਸਿਹਤ ਮੰਤਰੀ ਮਾਨਯੋਗ ਡਾਕਟਰ ਬਲਬੀਰ ਸਿੰਘ ਜੀ ਕਰਨਗੇ।
ਮੈਮ, ਜਿਸ ਤਰ੍ਹਾਂ ਕਿ ਨੀਟ ਦੇ ਜਿਸ ਤਰ੍ਹਾਂ ਇਹ ਬੱਚਿਆਂ ਵੱਲੋਂ ਐਗਜ਼ਾਮ ਦਿੱਤੇ ਜਾਂਦੇ ਹਨ, ਪਰ ਉਹ ਕਲੀਅਰ ਨਹੀਂ ਕਰ ਪਾਉਂਦੇ, ਉਹਨਾਂ ਵਾਸਤੇ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਦੇਖੋ ਜੀ, ਐਗਜ਼ਾਮ ਕਲੀਅਰ ਕਰਨੀ ਤੇ ਇੱਕੋ ਹੀ ਸੁਝਾਅ ਹੈ, ਮਿਹਨਤ, ਮਿਹਨਤ ਤੇ ਦਿਲ ਲਾ ਕੇ ਪੜ੍ਹੋ। ਬਾਕੀ ਨੀਟ ਐਗਜ਼ਾਮ ਇੱਕ ਸਟੈਂਡਰਡਾਈਜ਼ਡ ਐਗਜ਼ਾਮ ਹੈ, ਜਿਹੜਾ ਕਿ ਪੋਸਟ ਗ੍ਰੈਜੂਏਟ ਲੈਵਲ ਤੇ ਨੈਸ਼ਨਲ ਬੋਰਡ ਆਫ ਐਗਜ਼ਾਮੀਨੇਸ਼ਨ ਜਿਹੜਾ ਉਹ ਕੰਡਕਟ ਕਰਦਾ।
ਮੈਮ, ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਜਿਹੜੀ ਕਿ ਅੱਜ ਪ੍ਰੈਸ ਕਾਨਫਰੰਸ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ, ਅਗਲਿਓਂ ਕਿਹੜੀ ਸਟੇਟ ਦੇ ਵਿੱਚ ਕੀਤੀ ਜਾਏਗੀ ਤੁਹਾਡੇ ਵੱਲੋਂ?
ਅਗਲੀ ਤੇ ਕੱਲ੍ਹ ਪਤਾ ਲੱਗੇਗਾ ਕਿ ਸਾਡੀ ਨੈਸ਼ਨਲ ਕਨਕਲੇਵ ਕਿੱਥੇ ਹੁੰਦੀ ਹੈ। ਕੱਲ੍ਹ ਡਿਸੀਜਨ ਹੋਏਗਾ ਤੇ ਸਾਨੂੰ ਬਿਡਿੰਗ ਹੋਏਗੀ ਕਿ ਕਿਹੜੀ ਸਟੇਟ ਇਹ ਲੈਣਾ ਚਾਹੁੰਦੀ ਹੈ। ਪਿਛਲੀਆਂ ਬਾਰੇ ਮੈਂ ਦੱਸ ਸਕਦੀ ਹਾਂ, ਪਿਛਲੀ ਤਾਮਿਲਨਾਡੂ 'ਚ ਸੀਗੀ ਕੋਇੰਬਟੂਰ, ਉਸ ਤੋਂ ਪਿਛਲੀ ਜਿਹੜੀ ਹੈ ਉਹ ਹੈਦਰਾਬਾਦ ਵਿੱਚ ਸੀਗੀ, ਤੇਲੰਗਾਨਾ 'ਚ। ਇਸੇ ਤਰ੍ਹਾਂ ਹਰ ਸਾਲ ਡਿਫਰੈਂਟ ਸਟੇਟ ਇਹ ਕਾਨਫਰੰਸ ਲੈਂਦੀ ਹੈ।
ਮੈਮ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਕੁਛ ਕੁਛ ਆਪਣੇ ਵੱਲੋਂ?
ਮੈਂ ਤੇ ਡਾਕਟਰਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਚੰਗਾ ਪੜ੍ਹੀਏ ਤੇ ਚੰਗਾ ਕੰਮ ਕਰੀਏ। ਧੰਨਵਾਦ।
ਜਿਸ ਤਰ੍ਹਾਂ ਕਿ ਸਾਡੇ ਨਾਲ ਅਮਨਦੀਪ ਗਰੁੱਪ ਆਫ ਹਸਪੀਟਲ ਦੇ ਚੀਫ ਜੋ ਕਿ ਅਮਨਦੀਪ ਕੌਰ ਮੈਮ ਸਾਡੇ ਨਾਲ ਸੀ, ਉਹਨਾਂ ਨਾਲ ਗੱਲਬਾਤ ਸਾਂਝੀ ਕੀਤੀ ਹੈ। ਕੈਮਰਾਮੈਨ ਵਿੱਕੀ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।